ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਿੰਕੂ ਵੀਰ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਪੀੜ੍ਹੀ ਦਰ ਪੀੜ੍ਹੀ ਜਿਹੜਾ ਦੋਸਤੋ ਇਹ ਕੰਮ ਵੀਰ ਹੋਣੀ ਕਰਦੇ ਆ ਰਹੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਝੋਟੀ ਨੀਲੀ ਅੰਗ ਦੇ ਵਿੱਚ ਆ, ਸੱਜਰ ਸੂਈ ਆ, ਠੀਕ ਆ ਜੀ, ਤੇ ਦੋ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਗੱਬਣ ਢੁੱਕੀਆਂ ਨੇ, ਤਿਆਰੀ ਦੇ ਉੱਤੇ ਹੀ ਆ। ਸੋ ਟੋਟਲ ਤਿੰਨ ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਵੀਰ ਰਿੰਕੂ ਤੋਂ ਲੈ ਲਾਂਗੇ ਆਪਾਂ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਗਿਆਰਾਂ ਫਰਵਰੀ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਚਾਰ ਵਜੇ ਦਾ। ਪੂਰੀ ਗੱਲਬਾਤ ਕਰਾਂਗੇ। ਬਾਕੀ ਕੋਈ ਵੀ ਭਰਾ ਆਪਣਾ ਇੱਥੇ ਆ ਰਿਹਾ, ਠੀਕ ਹੈ ਜੀ, ਗੱਬਣ ਪਸ਼ੂ ਆਪਣੀ ਚਾਰੇ ਥਣਾਂ ਦੀ ਟਿੱਪ ਕੇ ਤੇ ਜਿਹੜੇ ਪਸ਼ੂ ਸੂਏ ਸੋਇਆ, ਠੀਕ ਹੈ ਜੀ, ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਹੈ ਜੀ। ਤੇ ਲੋਹਕਾ ਪਿੰਡ ਤਕਰੀਬਨ ਪੱਟੀ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ। ਲੋਹਕਾ ਪਿੰਡ ਪੱਟੀ ਤੋਂ ਜਿਹੜੀ ਸੜਕ ਤਰਨ ਤਾਰਨ ਨੂੰ ਜਾਂਦੀ ਹੈ, ਠੀਕ ਹੈ ਜੀ, ਕੈਰੋਂ ਪਿੰਡ ਵੀ ਇਸੇ ਸੜਕ ਦੇ ਉੱਪਰ ਆਉਂਦਾ ਤੇ ਡੇਢ ਦੋ ਕਿਲੋਮੀਟਰ ਦੀ ਦੂਰੀ ਹੈ ਸਾਰੀ ਅੱਗੇ ਪਿੰਡ ਲੋਹਕੇ ਦੀ। ਸਭ ਤੋਂ ਪਹਿਲਾਂ ਰਿੰਕੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਭਾਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ? ਸਾਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ, ਸਤਿ ਸ੍ਰੀ ਅਕਾਲ ਰਿੰਕੂ ਵੀਰੇ, ਠੀਕ ਠਾਕ?
ਐ ਚੜ੍ਹਦੀ ਕਲਾ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਠੀਕ ਆ ਰਿੰਕੂ ਵੀਰੇ, ਮਾਲ ਤਕਰੀਬਨ ਪੰਜ ਚਾਰ ਪੰਜ ਛੇ ਸੱਤ ਜਿਹੜੀਆਂ ਮੱਝਾਂ ਝੋਟੀਆਂ ਮੌਜੂਦ ਹੀ ਹੁੰਦੀਆਂ ਆਪਣੇ ਕਿੱਲੇ ਤੇ।
ਹਾਂਜੀ ਹਾਂਜੀ, ਹਰ ਟਾਈਮ ਮਾਲ ਹੁੰਦਾ ਆਪਣੇ ਤੋਂ।
ਠੀਕ ਹੈ ਜੀ,
ਆ ਵੀਡੀਓ ਤੇ ਆਪਾਂ ਹੁਣ ਬਾਬਾ ਕਾਫੀ ਦੇਰ ਬਾਅਦ ਪਾਉਣ ਲੱਗੇ ਆ, ਮਾਲ ਵੈਸੇ ਹੀ ਸੇਲ ਹੋਈ ਜਾਂਦਾ ਸੀ, ਤਾਂ ਮੈਂ ਵੀ ਇੱਕ ਵਾਰ ਵੀਡੀਓ ਫੇਰ ਪਾਉਣੀ ਸ਼ੁਰੂ ਕਰ ਦਈਏ ਭੈਣ ਭਰਾਵਾਂ ਨੂੰ, ਜੇ ਦੂਰ ਦਰੇਡੇ ਬੈਠੇ ਸਾਰਿਆਂ ਨੂੰ ਮਾਲ ਦਈਏ, ਲਾਗੇ ਲਾਗੇ ਨਾ ਦਈਏ, ਆ ਸੰਪਰਕ ਚ ਆਈਏ ਸਾਰਿਆਂ ਦੇ ਭੈਣ ਭਰਾਵਾਂ ਦੇ, ਸੇਵਾ ਕਰੀਏ ਵੀ ਵੀਰ ਆਪਣੇ ਸਾਰਿਆਂ ਦੀ।
ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ, ਬਿਲਕੁਲ ਜੀ, ਬਸ ਸੰਪਰਕ ਦੇ ਵਿੱਚ ਆਈਏ ਇੱਕ ਵਾਰੀ। ਠੀਕ ਆ, ਠੀਕ ਆ, ਆ ਬਿਲਕੁਲ ਜੀ, ਬਿਲਕੁਲ। ਚੰਗੇ ਪਸ਼ੂ ਆ, ਮੋਟਾ ਮਾਲ ਤੁਸੀਂ ਖਰੀਦਦਾਰੀ ਚੰਗੇ ਮਾਲ ਲੈਂਦੇ ਜੀ।
ਹਾਂਜੀ, ਬਾਬਾ ਦੀਪ ਸਿੰਘ ਦੀ ਕਿਰਪਾ ਜੀ ਮਹਾਰਾਜ ਦੀ, ਉਹ ਵੱਧ ਤੋਂ ਵੱਧ ਮਾਲ ਲੈ ਕੇ ਦੇਈ ਜਾਂਦਾ, ਆਪਾਂ ਵੇਚੀ ਜਾਂਦੇ ਆ ਤੇ ਆਪਾਂ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਆ, ਤੇ ਸੇਵਾ 'ਚ ਵੀ ਹਾਜ਼ਰ ਆ, ਕਮਾਈ ਵੀ ਵੀਰ ਜੀ ਕਰਦੇ ਆ, ਇਹ ਵੀ ਇਕੱਲੀ ਸੇਵਾ ਨਹੀਂ ਆਪਾਂ ਕਰਦੇ, ਕਮਾਈ ਵੀ ਆਪਾਂ ਨੂੰ ਮਹਾਰਾਜ ਦਿੰਦਾ ਏ, ਆਪਾਂ ਕਮਾਈ ਪਿੱਛੇ ਹਰ ਬੰਦਾ ਤੁਰਿਆ ਫਿਰਦਾ।
ਹਾਂ, ਵੇਚੀ ਜਾਂਦੇ, ਬਿਲਕੁਲ ਜੀ, ਕਮਾਈ ਵੀ ਕਰਦੇ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਇਹ ਵੀ ਜੈਨੂਅਨ ਕਮਾਈ ਕਰੀਦੀ ਆ, ਸਾਰੇ ਭੈਣ ਭਰਾ ਖੁਸ਼ ਰਹਿਣ, ਮਾਲ ਜੋ ਦੱਸਾਂਗੇ ਉਹੀ ਨਿਕਲੂਗਾ ਵੀਰ ਜੀ।
ਲੈ ਵੀ ਰਿੰਕੂ ਵੀਰ, ਇੱਕ ਗੱਲ ਲਈ ਜੇ ਜੈਨੂਨ ਕਮਾਈ ਹੋਈ ਤੇ ਯਾਰ ਕੀ ਆਪਣੀਆਂ ਮੱਝਾਂ ਦੇ ਵਿੱਚੋਂ ਪਤਾ ਲੱਗ ਜਾਣਾ ਭੈਣ ਭਰਾਵਾਂ ਨੂੰ।
ਹਾਂ
ਮੱਝਾਂ ਵੀ ਚਲੋ ਚੰਗੀਆਂ ਸਾਫ਼ ਸੁਥਰੀਆਂ ਨੇ, ਦੇ ਵੀ ਭਾਅ ਪੜਤੇ ਜੀ ਦੇਣੀਆਂ ਨੇ।
ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਮਹਾਰਾਜ ਦੀ ਕਿਰਪਾ ਰਹੀ, ਜੋ ਦੱਸਾਂਗੇ ਉਹੀ ਨਿਕਲੂਗਾ।
ਆਹ
ਸਿਰਫ ਭੈਣ ਭਰਾ ਨੂੰ ਵਿਸ਼ਵਾਸ ਦੀ ਲੋੜ ਆ।
ਬਿਲਕੁਲ ਜੀ,
ਵਿਸ਼ਵਾਸ ਚਲੋ ਕਰਨਾ ਬੜਾ ਔਖਾ ਹੁੰਦਾ ਨਵੇਂ ਬੰਦੇ ਦੇ, ਬਾਕੀ ਜਦੋਂ ਮਾਲ ਜਾਊ ਘਰ ਤੇ ਫੇਰ ਦੱਸਿਓ ਸਾਨੂੰ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਰਿੰਕੂ ਵੀਰ ਦੀਆਂ ਪਹਿਲਾਂ ਵੀ ਆਪਾਂ ਇਸ ਫਾਰਮ ਤੋਂ, ਇਸ ਘਰੋਂ, ਠੀਕ ਆ ਜੀ, ਲੋਹਕੇ ਪਿੰਡ ਤੋਂ ਕਾਫੀ ਵੀਡੀਓ ਪਹਿਲਾਂ ਪਾਈਆਂ ਨੇ। ਚੰਗਾ ਚੰਗਾ ਸਾਫ ਸੁਥਰਾ ਵੀਰ ਪਸ਼ੂ ਖਰੀਦਦਾ। ਇੱਕ ਵਾਰੀ ਮੋਟੇ ਤੌਰ ਤੇ ਮੈਂ ਤੁਹਾਨੂੰ ਇੱਧਰ ਝਾਤ ਮਰਵਾ ਦੇਣਾ, ਠੀਕ ਹੈ ਜੀ। ਇੱਕ ਜਿਹੜੀ ਤੁਹਾਨੂੰ ਇੱਧਰ ਝੋਟੀ ਦਿਖਾਵਾਂਗੇ ਆਪਾਂ, ਨੀਲੀ ਦੇ ਵਿੱਚ ਆ, ਬੱਗੀ ਮੁੱਛ ਦੀ, ਇਹ ਸੂਈ ਸਵਾਈ ਆ, ਠੀਕ ਹੈ ਜੀ। ਤੇ ਦੋ ਜਿਹੜੀਆਂ ਮੱਝਾਂ ਤੁਸੀਂ ਇੱਧਰ ਦੇਖੋਗੇ, ਇੱਕ ਲੰਡੀ ਤੁਹਾਨੂੰ ਮੈਂ ਦਿਖਾ ਦਿਆਂਗੇ, ਠੀਕ ਹੈ ਜੀ। ਇੱਕ ਆਹ ਮੱਝ ਤੁਸੀਂ ਵੇਖੋਗੇ, ਕੱਦ ਕੁੱਦ ਸੋਹਣਿਆ, ਪਲੀਆਂ ਪਲੀਤੀਆਂ ਨੇ। ਬਾਕੀ ਪੂਰੀ ਗੱਲਬਾਤ ਕਰਦੇ ਆਪਾਂ। ਰਿੰਕੂ ਵੀਰੇ, ਇਥੋਂ ਸ਼ੁਰੂਆਤ ਕਰ ਲਈਏ ਆਪਾਂ ਪਹਿਲੇ ਨੰਬਰ ਤੋਂ।
ਹਾਂਜੀ ਚਲੋ ਜੀ।
ਕੀ ਡਿਟੇਲ ਆ, ਮੈਂ ਸੂਆ ਕਿੰਨਵਾਂ ਸੂੰਦੀ ਆ?
ਇਹ ਸੰਧੂ ਸਾਹਿਬ ਓਰੀਜਨਲ ਸੂਆ ਤੀਜਾ ਏ, ਪਿਛਲੇ ਸੂਏ ਨੇ ਚੌਦਾਂ ਕਿਲੋ ਦੁੱਧ ਦਿੱਤਾ, ਐ ਕੰਡੇ ਵਾਲਾ ਸਾਫ਼ ਦੁੱਧ ਜਿਹੜਾ ਦਿੱਤਾ।
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਇਹ ਵੀ ਥੋੜਾ ਪੂਛ ਤੋਂ ਮਾਰ ਖਾ ਗਈ ਆ, ਤੁਹਾਨੂੰ ਪਤਾ ਪੂਛ ਦਾ ਵਟਾ ਵੀਹ ਪੱਚੀ ਹਜ਼ਾਰ ਰੁਪਈਆ ਮੈਂ ਦਾ ਲੱਗ ਜਾਂਦਾ, ਸਜਾਵਟ ਖਤਮ ਹੋ ਜਾਂਦੀ ਹੈ।
ਹੂੰ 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 ਨਾ ਬਿਲਕੁਲ ਜੀ।
ਬਾਕੀ ਮੂੰਹ ਸਿਰ ਦੀ ਸਜਾਵਟ ਪੂਰੀ ਆ, ਥਣਾਂ ਦੀ ਕੁਆਲਿਟੀ ਪੂਰੀ ਆ, ਚੋਣ ਚੰਨ ਦੀ ਐ ਬਿਲਕੁਲ ਸਾਫ਼ ਹੈ, ਪੋਲੀ ਆ।
ਹੂੰ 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 ਹੂੰ
ਸੀਲ ਲੱਗ ਗਿਆ। ਦੁੱਧ ਐਰ ਕੀ ਮਹਾਰਾਜ ਦੀ ਮਿਹਰ ਨਾਲ ਆਉਂਦੇ ਵੀ ਘਿਓ ਘਾ ਬਥੇਰਾ ਦਿੱਤਾ, ਐਰ ਕੀ ਪੰਦਰਾਂ ਹੀ ਭਾਵੇਂ ਦੇ ਦੇ।
ਹੂੰ ਵੀ ਸੇਵਾ ਸੁਵਾ ਚ ਪਲੀ ਖਾਦੀ ਆ।
ਆਹ ਸੇਵਾ ਚੰਗੀ ਹੋਈ ਆ ਦੀ ਮੈਂ ਦੀ।
ਠੀਕ ਹੈ ਵੀਰੇ। ਤੇ ਦਿਨ ਰਿੰਕੂ ਵੀਰੇ ਕਿੰਨੇ ਕੁ ਹਜੇ ਬਾਕੀ ਤੇਰੇ ਹਿਸਾਬ ਨਾਲ?
ਹਾਂਜੀ, ਇਹ ਸੰਧੂ ਸਾਹਿਬ ਘੱਟੋ ਘੱਟ ਵੀ ਜੇ ਲੈ ਗਈ ਨਾ, ਇਹ ਹਫਤਾ ਮੱਝ ਨੇ ਲੈ ਜਾਣਾ ਜੀ।
ਹਾਂ, ਵੀ ਹਫਤਾ ਅੱਠ ਦਿਨ ਤਾਂ ਹਜੇ ਦੀਦੇ ਪਏ ਆ ਵੀ ਹੈਗੇ ਆ ਪਾਸੇ।
ਹਾਂਜੀ ਹਾਂਜੀ ਵੀਰ ਜੀ, ਜਿੰਨਾ ਕੋਲ ਲੈਂਦੀ ਨਾ ਉਹਦੇ ਵੀ ਢਾਈ ਤਿੰਨ ਤਿੰਨ ਕਿਲੋ ਅਗਲੇ ਥਾਣਾ ਦੀ ਮੱਝ ਚੋਂਦੇ ਰਹੇ ਅਸੀਂ ਵੀ ਦੁੱਧ ਵਾਲੀ ਆ।
ਹੂੰ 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 ਲਓ ਵੀ ਦੋਸਤੋ, ਬਾਕੀ ਜਗਾੜ ਜਗੂੜ ਕਰਮ ਵਾਲੀ ਵੀ ਚੰਗਾ ਲੱਗਾ ਥੱਲੇ, ਤੇ ਬਾਕੀ ਹਵਾਨੇ ਦੀ ਢਿੱਲ ਢੁੱਲ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ। ਪਲੀ ਪਲੀਤੀ ਹੈ ਕਰਮਾਂ ਦੀ, ਠੀਕ ਹੈ ਜੀ। ਵਜਨ ਲੋਡ ਪੂਰਾ ਮੈਂ ਇਹਦਾ, ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੇ ਪਿੰਡੇ ਦੀ ਆ। ਸੋ ਰਾਜੀ ਪਸ਼ੂ ਦੀ ਵੈਸੇ ਜਿਹੜੀ ਦੋਸਤੋ ਦਿੱਖ ਦੁੱਖ ਤੋਂ ਪਤਾ ਲੱਗ ਜਾਂਦਾ ਵੀ ਚੰਗੀ ਸੇਵਾ ਚੰਗੀ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਿਆ, ਠੀਕ ਹੈ ਜੀ। ਤੇ ਦੁੱਧ ਅੱਗੇ ਸੇਵਾ ਦਾ, ਬਾਕੀ ਮੌਕੇ ਤੇ ਆਵਾਂ ਧਾਵਾਂ ਤੇ ਪਤਾ ਲੱਗ ਜੂਗਾ ਵੀ ਕਰਮਾਂ ਵਾਲੀ ਕਿੱਡਾ ਕਿ ਚੱਡਾ ਹੋਰ ਬਣਾਉਂਦੀ ਆ। ਹਜੇ ਛੇ ਸੱਤ ਅੱਠ ਦਿਨ ਹਜੇ ਦੇ ਬਾਕੀ ਆ ਸੂਣ ਦੇ। ਢਿੱਲ ਢੁੱਲ ਬਹੁਤ ਆ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਟਿੱਪਣ ਟੁੱਪਣ ਤੇ ਭਾਰ ਪਿੱਛੇ ਦੀ ਤਸੱਲੀ ਗਰੰਟੀ ਆਪਣੀ।
ਆ ਜੀ ਭਾਰ ਪਿੱਛੇ ਦੀ ਸੰਧੂ ਸਾਹਿਬ ਸੌ ਚੋਂ ਦੋ ਸੌ ਪਰਸੈਂਟ ਗਰੰਟੀ, ਤਿੱਪਨ ਦੀ ਪੂਰੀ ਫੁੱਲ ਗਰੰਟੀ ਆ।
ਠੀਕ ਹੈ, ਠੀਕ ਹੈ ਜੀ,
ਇਹ ਪੋਲੀ ਆ। ਫਿਰ ਦੁੱਧ ਵਾਲੀ ਮੈਂ ਸੰਧੂ ਸਾਹਿਬ ਇੱਕੋ ਹੀ ਮੱਝ ਨੂੰ ਬਸ ਕਮੀ ਆ ਬਸ ਪੂਛ ਦੀ।
ਬਸ ਜੀ ਬਸ।
ਜੇ ਇਹ ਹੋਵੇ ਤੇ ਮੱਝ ਵੀਹ ਹਜ਼ਾਰ ਰੁਪਇਆ ਮੱਝ ਮਹਿੰਗੀ ਆ, ਇਹਦੇ ਕਰਕੇ ਆਪਾਂ ਵੀਹ ਹਜ਼ਾਰ ਭੈਣ ਭਰਾਵਾਂ ਨੂੰ ਮੱਝ ਸਸਤੀ ਦੇਣੀ ਆ।
ਔਰ ਕੋਈ ਵੀਰੇ ਚਲੋ ਜਿਹੜੇ ਭਰਾ ਨੇ ਇੱਕ ਡੇਅਰੀ ਦੇ ਵਿੱਚ ਚੰਗਾ ਦੁੱਧ ਲੈਣਾ ਪਸ਼ੂ ਤੋਂ, ਉਹਨੂੰ ਚਲੋ ਪੂਛ ਪਾਛ ਤਾਂ ਚਲੋ ਨਹੀਂ ਹੈਗਾ, ਜਿਹਨੇ ਘਰੇ ਟਿਕਾਉਣੀ ਹੈ ਦੁੱਧ ਵਾਸ ਵਾਸਤੇ, ਠੀਕ ਹੈ ਜੀ।
ਹਾਂਜੀ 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 ਹਾਂ, ਦੁੱਧ ਵਾਸਤੇ ਬਹੁਤ ਚੰਗੀ ਆ ਵੀਰ ਜੀ।
ਤੇ ਬਾਕੀ ਦੋਸਤੋ ਚਲੋ ਜਿੰਨੀ ਕੁ ਵਿੱਚੋਂ ਅਹ ਬੱਟਾ ਲੱਗਦਾ ਜਿੰਨੀ ਕੁ ਚੀਜ਼ ਨੂੰ, ਠੀਕ ਹੈ ਜੀ, ਕਿਉਂਕਿ ਸੁਹੱਪਣ ਹੁੰਦਾ ਸਿੰਗ ਖਾਸ ਤੌਰ ਤੇ ਤੇ ਪੂਛ ਪਸ਼ੂ ਦੀ, ਠੀਕ ਹੈ ਜੀ। ਇਹ ਸੁਹੱਪਣ ਦੇ ਵਿੱਚ ਵਾਧਾ ਕਰਦੇ ਆ, ਜੇਕਰ ਸਿੰਗ ਸੋਹਣਾ ਤੇ ਪੂਛ ਲੰਬੀ ਹੈ, ਠੀਕ ਹੈ ਜੀ, ਤੇ ਪਸ਼ੂ ਦੀ ਖੂਬਸੂਰਤੀ ਦੇ ਵਿੱਚ ਹੋਰ ਵਾਧਾ, ਹੋਰ ਚਾਰ ਚੰਦ ਲੱਗ ਜਾਂਦੇ ਆ, ਠੀਕ ਆ। ਤੇ ਬਾਕੀ ਹੁਣ ਮੌਕੇ ਤੇ ਭਾਰ ਪਿੱਛੇ ਤੋਂ ਟਿੱਪਣ ਦੇ ਵਿੱਚ ਇਹ ਗਰੰਟੀ ਤਸੱਲੀ ਦੇ ਮੇਰਾ ਭਰਾ ਮੰਨ ਕੇ ਤੁਸੀਂ ਏਡੀ ਦੂਰ ਵੀ ਆ ਸਕਦੇ ਜੇ, ਆਨਲਾਈਨ ਵੀ ਕਿਸੇ ਭਰਾ ਨੇ ਸੌਦਾ ਕਰਨਾ ਤੇ ਬੇਝਿਜਕ ਤੁਸੀਂ ਕਰ ਸਕਦੇ ਜੇ।
ਵੀਰ ਜੀ, ਕਾਗਜ਼ ਵਰਗਾ ਪਿੰਡਾ ਵੇਖੋ, ਐ ਪਤਲਾ ਐ, ਮਹਾਰਾਜ ਦੀ ਕਿਰਪਾ ਚਾਹੀਦੀ ਬਾਬਾ ਦੀਪ ਸਿੰਘ ਦੀ, ਪੰਦਰਾਂ ਹੀ ਕਿਲੋ ਐਰਕੀ ਦੁੱਧ ਦਊਗੀ ਮੱਝ, ਐ ਸਾਂਭੀ ਸੁੰਭੀ ਬੜੀ ਆ ਤੇ ਸੀਲ ਸਲੱਗ ਪੂਰੀ, ਕੋਈ ਮਾਰਦੀ ਮੁਰਦੀ ਨਹੀਂ, ਮਾਰਦੀ ਹੋਊਗੀ ਤਾਂ ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂਜੀ ਹੂੰ ਠੀਕ ਆ। ਆ
ਕਈ ਕਈ ਵਾਰ ਭੈਣ ਭਰਾ ਕਰੇ ਆਪਣੇ ਮਾਵਾਂ ਭੈਣਾਂ ਨੇ ਵੀ ਬੰਨਣੀਆਂ ਹੁੰਦੀਆਂ ਡੰਗਰ, ਵੀ ਕੋਈ ਵੀਰ ਆਪਣੇ ਦੂਰ ਦਰਿੱਡੇ ਕੰਮ ਕੁੰਮ ਤੇ ਗਏ ਹੁੰਦੇ ਆ, ਵੀ ਕੋਈ ਸੀਲ ਸਲੱਗ ਮੱਝ ਉਹੋ ਜਿਹੀ ਨਹੀਂ ਘਰ ਰੱਖਣ ਵਾਲੀ ਆ, ਛੋਟੀ ਲੱਤ ਦੀ ਮੈਂ।
ਵੀ ਹਾਂ ਬਿਲਕੁਲ ਜੀ ਬਿਲਕੁਲ, ਬਸ ਜੀ ਬਸ, ਬਿਲਕੁਲ ਜੀ। ਰਿੰਕੂ ਵੀਰੇ ਕੀ ਡਿਮਾਂਡ ਕਰਤੀ?
ਸੰਧੂ ਸਾਹਿਬ ਉਦਾਂ ਦੇ ਮੱਝ ਪੂਛ ਹੁੰਦੀ ਤੇ ਭਾਵੇਂ ਇੱਕ ਵੀਹ ਦੀ ਪੱਚੀ ਦੀ ਵੀ ਸੀ, ਪਰ ਆਪਾਂ ਹੁਣ ਭੈਣ ਭਰਾਵਾਂ ਨੂੰ ਆਪਾਂ ਵੀ ਵੱਟਾ ਲਾ ਕੇ ਲਈ ਆ ਤੇ ਇਸ ਚੀਜ਼ ਦਾ ਆਪਾਂ ਵੀ ਲਾ ਕੇ ਲਈ ਤੇ ਲਾ ਕੇ ਦੇਣੀ ਆ।
ਹੂੰ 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 ਹੂੰ
ਸੰਧੂ ਸਾਹਿਬ ਇਹ ਆਪਾਂ ਵੀਰਾਂ ਨੂੰ ਦੇ ਦਈਏ ਇੱਕ ਪੰਜ ਦੀ ਮੱਝ।
ਇੱਕ ਪੰਜ ਦੀ ਵਿੱਚੋਂ ਕੋਈ ਕੀ ਰਿਆਇਤ ਕਰਦੇ ਆ, ਕਿੰਨੇ ਕੁ ਜਾਇਜ਼ ਹੋ ਜੂ ਮੌਕੇ ਤੇ?
ਹਾਂਜੀ ਸੰਧੂ ਸਾਹਿਬ, ਚਿਰ ਬਾਅਦ ਵੀਡੀਓ ਪਾਉਣ ਲੱਗੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਬਿਲਕੁਲ ਛੋਟੀ ਕਮਾਈ ਨਾਲ ਵੇਚਣੀ ਆ।
ਹਾਂ ਹਾਂਜੀ,
ਤੇ ਸੰਧੂ ਸਾਹਿਬ ਆਪਾਂ ਵੀਰਾਂ ਭਰਾਵਾਂ ਦਾ ਪੰਜ ਹਜ਼ਾਰ ਰੁਪਇਆ ਮਾਨ ਕਰਾਂਗੇ ਪੂਰੇ ਲੱਖ ਦੀ ਮੱਝ ਦੇ।
ਪੂਰੇ ਲੱਖ ਦੀ।
ਹਾਂ
ਤੇ ਲੱਖ ਦੇ ਵਿੱਚੋਂ ਵੀ ਛੋਟ ਛੱਪਾ ਕਰਦੀ, ਮਾਨਤਾਨ ਕਰਦੀ।
ਕਰਦਾ ਹੈ ਸੰਧੂ ਸਾਹਿਬ, ਕੋਈ ਗੱਲ ਨਹੀਂ, ਬਾਕੀ ਥੋੜਾ ਬਾਹਲਾ ਹੋਣਾ ਜੇ ਮਾਨਤਾਨ, ਕਿਉਂਕਿ ਵੀ ਆਪਾਂ ਨੂੰ ਵੀ ਦੋ ਹਜ਼ਾਰ ਬਾਜੇ ਇੰਨੇ ਬੜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਠੀਕ ਹੈ ਜੀ, ਮਾਨਤਾਨ ਹੋਰ ਵੀ ਹੋ ਜਾਊਗਾ ਲੱਖ ਦੇ ਵਿੱਚੋਂ ਵੀ। ਮੈਂ ਚੰਗੀ ਹੈ, ਫੱਬਦੀ ਬੜੀ ਆ, ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ, ਬਾਕੀ ਖੁੱਲੂ ਖਾਲੂਗੀ ਅਜੇ ਚੰਗਾ। ਅੱਠਾਂ ਸੱਤਾਂ ਦਿਨਾਂ ਦੇ ਵਿੱਚ ਦੋਸਤੋ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਥੱਲੇ ਚੰਗੀ ਬਣ ਕੇ ਚੰਗਾ ਸੋਹਣਾ ਚੱਡਾ ਚੁੱਡਾ ਮਾਰੂਗੀ ਕਰਮਾਂ ਵਾਲੀ, ਉਹ ਆਪਾਂ ਦਿਨਾਂ ਤੇ ਛੱਡ ਦਿੰਦੇ ਆ, ਠੀਕ ਆ।
ਇੱਧਰ ਰਿੰਕੂ ਵੀਰ ਇੱਧਰ ਆ ਜਾਈਏ ਤੇ ਇੱਕ ਵੱਡੇ ਕੱਦ ਬੁੱਤ ਦੇ ਵਿੱਚ ਆਪਣੇ ਕੋਲ ਆਹ ਮੱਝ ਖੜੀ ਆ।
ਹਾਂਜੀ, ਇਹ ਪੂਰਾ ਫੁੱਲ ਸਾਈਜ਼, ਪੂਰੀ ਫੁੱਲ ਵੱਡੀ ਆ।
ਹਾਂਜੀ,
ਜਿਹੜੀ ਸੰਧੂ ਸਾਹਿਬ ਪੂਰੀ ਫੁੱਲ ਵੱਡੀ, ਫੁੱਲ ਹੀ ਦੱਸਾਂਗੇ, ਜੇ ਪੱਧਰੀ ਆ ਪੱਧਰੀ ਦੱਸਾਂਗੇ।
ਇਹਦਾ ਰਿੰਕੂ ਵੀਰ ਸੂਆ ਜਨਮਾ ਫਿਰ।
ਇਹ ਰੀਜਨਲ ਸੂਆ ਕੀ ਤੀਜਾ ਸੂਆ, ਇਹ ਸਿੰਗ ਥੋੜੇ ਖੁੱਲੇ ਲੈ ਗਈ ਆ।
ਠੀਕ ਆ।
ਬਾਕੀ ਸੰਧੂ ਸਾਹਿਬ ਇਹ ਵੀ ਮੈਂ ਪੰਦਰਾਂ ਸਿਰ ਹੀ ਆ ਵੀ ਇਹ ਵੀ ਮੈਂ ਜਿੱਥੋਂ ਲੈਂਦੀ ਨਾ ਸ਼ੈੱਡ ਚੋਂ ਮੱਝ ਲੈਂਦੀ ਆ, ਵੀ ਆਂਦੇ ਵੀ ਤਿੰਨ ਕਿਲੋ ਅਗਲੇ ਥਣਾਂ ਦੀ ਢਾਈ ਤਿੰਨ ਕਿਲੋ ਆ।
ਹੂੰ ਹਾਂਜੀ, ਠੀਕ ਹੈ ਵੀਰੇ।
ਚਲੋ ਭੈਣ ਭਰਾਵਾਂ ਨੇ ਆਪਾਂ ਨੂੰ ਕਈਆਂ ਨੇ ਕਹਿਣਾ ਵੀ ਯਾਰ ਤੂੰ ਚੋਇਆ, ਤੇ ਬਾਕੀ ਇਹ ਵੀ ਆਪਾਂ ਭੈਣ ਭਰਾਵਾਂ ਦੇ ਵਿਸ਼ਵਾਸ ਕਰਨ ਕਰੀਦਾ ਵੀ ਆ ਬਾਹਰ।
ਆ ਉਹ ਵੱਡੀ ਮੈਂ, ਬਾਕੀ ਥੱਲੇ ਸਟਰਕਚਰ ਲੈਵਲ ਦਾ ਚੱਡਾ ਚੁੱਡਾ ਬਹੁਤ ਸੋਹਣਾ।
ਹਾਂਜੀ, ਬਾਕੀ ਮੱਝ ਵੀ ਦੱਸਦੀ ਆ ਵਾਕਿਆ ਕੱਢਦੀ ਹੋਊਗੀ ਗਾੜ ਦਾ। ਵੇਖੋ ਛੱਤਰ ਛੁੱਤਰ
ਬਿਲਕੁਲ ਜੀ ਬਿਲਕੁਲ। ਲਓ ਵੀ ਚਗਾਟਾ ਚਗੂਠਾ ਦੋਸਤੋ ਚੈੱਕ ਕਰ ਲਓ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ ਦੀ।
ਵੇਖੋ, ਗਾੜੀ ਚੱਡਾ ਕਿਹੜੇ ਪੂਰਾ ਲੰਮਾ ਚੌੜਾ ਚੱਡਾ ਏ।
ਹਾਂ, ਸੋ ਕਿੱਥੋਂ ਸਟਾਰਟ ਹੁੰਦਾ, ਠੀਕ ਆ ਜੀ, ਬੈਕ ਸੂ ਨਾਲ ਜਿਹੜਾ ਲੇਵਾ ਬਣਾਈ ਖੜੀ ਆ ਕਰਮਾਂ ਦੇ।
ਹਜੇ ਹਫਤਾ ਲੈਂਦੀ ਜੇ ਸੰਧੂ ਸਾਹਿਬ, ਹਜੇ ਬੂੰਦਾਂ ਹੀ ਆਉਂਦੀਆਂ ਥਣ ਚ।
ਠੀਕ ਆ। ਇੱਕ ਵੀਰੇ ਇੱਕ ਦੋ ਵਾਰੀ ਅੱਗੇ ਲੰਮੇ ਗੇੜੇ ਕਢਾ ਦਿਆ ਜੀ।
ਹਾਂਜੀ,
ਆਹ ਦੇਖੋ ਜੀ, ਤੇ ਕੱਦ ਬੁੱਤ ਮੇਰਾ ਭਰਾ ਕੋਈ ਵੀ ਸੌਦਾ ਕਰਦਾ ਇੱਕ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਸੌਦਾ ਕਰ ਲਿਓ ਵੀ ਵੱਡੇ ਕੱਦ ਕਾਠ ਦੀ ਆ, ਢਾਂਚਾ ਢੂੰਚਾ ਮਾਲਕ ਨੇ ਚੰਗਾ ਚੋਖਾ ਬਖਸ਼ਿਆ ਇਹਨੂੰ, ਠੀਕ ਆ। ਤੇ ਗੋਲ ਸਿੰਗ ਤੇ ਬੰਤਰ ਦੇ ਨਾਲ ਜਿਹੜਾ ਪੂਰਾ ਫੱਬ ਖਾਣ ਡਿਆ, ਠੀਕ ਆ ਜੀ, ਕਿਉਂਕਿ ਵੱਡੀ ਮੈਂ ਆ।
ਵੇਖੋ ਵੇਖੋ ਸੰਧੂ ਸਾਹਿਬ, ਵੇਖੋ ਛਾਤੀ ਮੈਂ ਦੀ ਹੈਗੀ ਨਹੀਂ, ਵਾਕਿਆ ਪੰਦਰਾਂ ਤੋਂ ਪਲੱਸ ਦਊਗੀ ਦੁੱਧ, ਤਾਂ ਹੀ ਜਾਊਗੀ ਯਾਰ ਕੀ।
ਹਾਂ ਬਿਲਕੁਲ ਜੀ ਬਿਲਕੁਲ।
ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ,
ਲਓ ਵੀ ਠੀਕ ਆ ਜੀ, ਮੱਝ ਵੀ ਮੱਝ ਹੀ ਆ, ਬਾਕੀ ਇਹ ਨਹੀਂ ਹੈਗਾ ਕੋਈ ਭਰਾ ਪੈਸੇ ਲਾ ਕੇ ਲੈ ਜਾਊਗਾ ਤੇ ਕਿਸੇ ਨੇ ਆਂਢ ਗੁਆਂਢ ਦੇ ਵਿੱਚ ਕਹੂਗਾ ਵੀ ਯਾਰ ਛੋਟੀ ਜਿਹੀ ਮੈਂ ਆ ਤੇ ਪੈਸੇ ਜ਼ਿਆਦੇ ਲਾ ਆਂਦੇ। ਵੀ ਢਾਂਚਾ ਢੂੰਚਾ ਚੰਗਾ, ਮੈਂ ਤਾਂ ਵੱਡੀ ਆ, ਇੱਥੋਂ ਆਪਾਂ ਇੱਕ ਜੱਜਮੈਂਟ ਕਰ ਸਕਦੇ ਵੀ ਦੁੱਧ ਚੰਗਾ ਚਵਾ ਜਾਊਗੀ, ਠੀਕ ਆ। ਆਹ ਦੇਖੋ ਜੀ, ਵੇਖੋ ਪੂਰੀ ਨਿੱਗਰ ਚੰਗੇ ਬੁੱਤ ਕੱਦ ਦੇ ਵਿੱਚ, ਠੀਕ ਆ ਜੀ।
ਪੂਰੀ ਵੱਡੀ ਆ।
ਸੋ ਵੇਲ ਵੂਲ ਬੜੀ ਚੰਗੀ ਸਪੈਸ਼ਲ ਆ। ਹਾਂਜੀ ਲਿਆਓ ਵੀਰ, ਲੈ ਵੀ ਰੁਕੋ ਵੀਰੇ, ਮੈਂ ਚੰਗੀ ਆ ਤੇਰੀ, ਇਹ ਨਹੀਂ ਵੀ ਕੋਈ ਆਪਾਂ ਨਿੰਦ ਸਕਦੇ ਕਿਸੇ ਪਾਸੇ ਨੂੰ ਖੁੰਝੀ।
ਮੈਂ ਜੇ ਸੰਧੂ ਸਾਹਿਬ ਕਸਰ ਹੈਗੀ ਆ, ਇਹਦਾ ਵੇਖੋ ਇਹ ਕਾਗਜ਼ ਵਰਗਾ ਪਿੰਡਾ।
ਹਾਂ
ਮਹਾਰਾਜ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਲੈ ਕੇ ਦਈਏ ਤੇ ਆਪਾਂ ਵੇਚੀ ਜਾਂਦੇ ਆ।
ਇਸੇ ਤਰ੍ਹਾਂ ਹੀ ਆ ਵੀਰ।
ਬਾਕੀ ਕਰਨੀ ਕਿਰਪਾ ਵਾਹਿਗੁਰੂ ਨੇ ਹੀ ਆ।
ਬਾਕੀ ਇਹ ਵੀ ਚੰਗਾ ਸਾਫ ਸੁਥਰਾ ਪਸ਼ੂ ਵੀ ਮਿਲਣਾ ਵੀ ਕੋਈ ਕਿਸਮਤ ਕਰਮਾਂ ਦੀ ਗੱਲ ਹੀ ਆ, ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ, ਜਿਹੜਾ ਭਰਾ ਖੜੂਗਾ ਵੀ ਯਾਦ ਕਰੂਗਾ ਆਪਣਾ।
ਹਾਂ ਆ ਚਲੋ ਬਿਲਕੁਲ ਜੀ ਬਿਲਕੁਲ, ਤੁਹਾਡੀ ਵਪਾਰ ਲੈਣਾ ਤੁਸੀਂ ਵੀ ਕਿਉਂਕਿ ਦੋ ਪੈਸੇ ਪ੍ਰੋਫਿਟ ਲੈਣਾ, ਗਾਂਹ ਵੀ ਕਿਸੇ ਭਰਾ ਕੋਲ ਜਾਵੇ ਉਹ ਵੀ ਚੇਤਾ ਕਰਦਾ ਵੀ ਯਾਰ ਚੰਗੀ ਸ਼ੈ ਕਿਸੇ ਵੀਰ ਕੋਲੋਂ ਆਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਮੇਨ ਗੱਲ ਇਹ ਆ ਨਾ ਵੀ ਜੇ ਆਪਾਂ ਕਿਸੇ ਭੈਣ ਭਰਾ ਨੂੰ ਚੰਗੀ ਸ਼ੈ ਦੇਵਾਂਗੇ ਤੇ ਆਪਣੇ ਨਾਲ ਗਾਹਕ ਜੁੜਨਗੇ, ਤੇ ਜੇ ਅੱਜ ਹੀ ਆਪਾਂ ਕਿਸੇ ਨੂੰ ਮਾੜੀ ਚੀਜ਼ ਦੇਤੀ ਤੇ ਗਾਹ ਗਾਹਕ ਜੁੜਨ ਦੀ ਬਜਾਏ ਟੁੱਟਦੇ ਆ,
ਹਾਂਜੀ ਆਹ ਟੁੱਟਦੇ ਵੀਰ, ਹੋਰਾਂ ਨੂੰ ਵੀ ਦਹਾਂ ਨੂੰ ਆਂਦੇ ਦੱਸਦੇ ਆ, ਇਹ ਗੱਲ ਆ।
ਦਾਨ ਵਾਂਦੇ ਜੀ। ਬਾਕੀ ਆਪਣਾ ਰਿਕਾਰਡ ਸੰਧੂ ਸਾਹਿਬ ਪੁੱਛਿਓ, ਮੈਂ ਜਿੱਥੇ ਜਿੱਥੇ ਮਰਜ਼ੀ ਫੋਨ ਲਾ ਕੇ ਪੁੱਛਿਓ ਵੀ ਬੰਦਾ ਕਿਵੇਂ ਦਾ, ਵਾਕਿਆ ਆਪਣੇ ਸਾਰੇ ਬੰਦੇ ਆਖਣਗੇ ਵਾਕਿਆ ਜੋ ਦੱਸਦਾ ਉਹੀ ਨਿਕਲਦਾ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਵੀਰੇ।
ਗਲਤ ਗੱਲ ਨਹੀਂ ਜ਼ਿੰਦਗੀ 'ਚ ਆਪਾਂ ਸੰਧੂ ਸਾਹਿਬ ਕੀਤੀ।
ਅੱਛਾ ਰਿੰਕੂ ਵੀਰੇ, ਇਹ ਅੱਜ ਕਿੰਨੇ ਦੀ ਹੋ ਰਹੀ ਆ ਆਪਣੇ ਭੈਣ ਭਰਾਵਾਂ ਨੂੰ ਵੀਡੀਓ ਦੇ ਮਾਧਿਅਮ ਰਾਹੀਂ?
ਇਹ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਤੇ ਭਾਵੇਂ ਇਹਦਾ ਵੀ ਇੱਕ ਪੱਚੀ ਕਰ ਲਈਏ, ਪਰ ਆਪਾਂ ਭੈਣ ਭਰਾਵਾਂ ਦਾ ਫੁੱਲ ਮਾਣ ਕਰਨਾ, ਆਪਾਂ ਚਿਰ ਬਾਅਦ ਵੀਡੀਓ ਪਾਉਣ ਲੱਗੇ ਆ।
ਹਾਂਜੀ ਹਾਂਜੀ
ਤੇ ਚਲੋ ਜੈ ਰੇਟ ਚ ਆਪਾਂ ਨੂੰ ਆਈ ਜੈ ਚ ਦੇਣੀ ਆ।
ਜੀ।
ਤੇ ਸੰਧੂ ਸਾਹਿਬ ਮੁੱਲ ਇਹਦਾ ਇੱਕ ਪੱਚੀ ਆ, ਦਸ ਦੀ ਦੇ ਦਈਏ ਮੱਝ।
ਵੀ ਦਸ ਦੀ।
ਹਾਂਜੀ,
ਹੋਰ ਲੈਸ ਕੀ ਕਰਦਾ?
ਲੈਸ ਪੰਜ ਹਜ਼ਾਰ ਰੁਪਇਆ ਕਰ ਦਈਏ ਸੰਧੂ ਸਾਹਿਬ ਹੋਰ ਫਿਰ
ਵੀ ਪੰਜ ਪੁੰਜ ਦੀ ਦਈਏ ਫਿਰ।
ਆਪਾਂ ਇੱਕ ਪੰਜ ਦੀ ਦੇ ਦਾਂਗੇ, ਪੂਰੀ ਫੁੱਲ ਵੱਡੀ ਜੇ।
ਹਾਂ ਹੂੰ
ਬਾਕੀ ਤੁਸੀਂ ਭੈਣ ਭਰਾ ਆਪਣੇ ਸਾਰੇ ਵੀਡੀਓ ਵੇਖਦੇ ਜੇ ਵੀਰ ਜੀ, ਇਹੋ ਜੀ ਮੱਝ ਇੱਕ ਵੀਹ ਪੱਚੀ ਤੋਂ ਕੋਈ ਵੀ ਨਹੀਂ ਘੱਟ ਦਿੰਦਾ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਜਿਵੇਂ ਕਿਸੇ ਭਰਾ ਦੀ ਖਰੀਦ ਆ ਉਸ ਹਿਸਾਬ ਨਾਲ ਵੇਚ ਆ। ਕਿਤੇ ਦੋ ਰੁਪਈਏ, ਠੀਕ ਹੈ ਜੀ, ਆਮ ਅੱਡਿਆਂ ਨਾਲੋਂ ਕਿਤੇ ਭਰਾ ਰਿੰਕੂ ਨੂੰ ਨਾ ਬਿਲਕੁਲ ਸਵੱਲੀ ਮਿਲੀ ਆ, ਇੱਕ ਲੱਖ ਪੰਜ ਹਜ਼ਾਰ ਦੀ ਤੁਹਾਨੂੰ ਦੇ ਰਹੇ ਆ। ਤੇ ਬਾਕੀ ਚੰਗੀ ਆ, ਫੱਬਦੀ ਜਾ ਰਹੀ ਆ ਥੱਲਿਓਂ ਕਰਮਾਂ ਦੀ, ਠੀਕ ਆ ਜੀ।
ਹਜੇ ਛੇ ਸੱਤ ਦਿਨ ਲੈ ਜਨੇ ਨੇ ਜੇ ਹੋਰ।
ਹਾਂਜੀ ਹਾਂਜੀ, ਬਹੁਤ ਵਧੀਆ, ਠੀਕ ਹੈ ਜੀ। ਸੋ ਇੱਕ ਇਸ ਤੋਂ ਬਾਅਦ ਦੋਸਤੋ ਇੱਕ ਝੋਟੀ ਦਿਖਾਉਣੀ ਆ ਤੁਹਾਨੂੰ ਨੀਲੀ ਦੇ ਵਿੱਚ, ਬੱਗੀ ਮੁੱਛ ਦੇ ਵਿੱਚ। ਇਹ ਰਿੰਕੂ ਵੀਰ ਸੂਈ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨਾਂ ਨੂੰ ਇਹਨੂੰ ਸੂਈ ਨੂੰ ਹੋ ਗਿਆ ਜੀ ਹਫਤਾ।
ਹਫਤੇ ਦੀ ਸੂਈ ਆ, ਸੂਇਆਂ ਦੇ ਵਿੱਚ ਦੂਜਾ ਕਹੂਗੀ।
ਇਹ ਓਰੀਜਨਲ ਦੂਜੇ ਸੂਏ ਤੇ ਸੰਧੂ ਸਾਹਿਬ ਅੱਜ ਹੀ ਆਈ ਹੈ ਨੌ ਵਜੇ, ਸਾਢੇ ਘਰੋਂ ਅੱਠ ਸਾਢੇ ਅੱਠ ਵਜੇ ਗਏ ਅਸੀਂ ਤੇ ਨੌ ਵਜੇ ਅਸੀਂ ਝੋਟੀ ਚੋਈ ਆ ਤੇ ਗਿਆਰਾਂ ਸਾਢੇ ਗਿਆਰਾਂ ਆਪਣੇ ਘਰ ਆਈ ਆ।
ਅੱਛਾ ਜੀ, ਹਾਂ, ਲੇਟ ਹੀ ਜਾਂਦੀ ਆ।
ਹਾਂ, ਆਪਣੇ ਲਾਗੋਂ ਲਈ ਦਸ ਪੰਦਰਾਂ ਕਿਲੋਮੀਟਰ ਤੋਂ।
ਲਓ ਦੋਸਤੋ, ਲੇਟ ਹੀ ਵੀਰਾਂ ਦਾ ਵੀ ਆਪਾਂ ਕਿੱਲੇ ਤੇ ਆਪਣੀ ਲਿਆਂਦੀ ਆ ਫਾਰਮ ਤੇ। ਤੇ ਸੁਬਾਹ ਦੂਜਾ ਸੂਈ ਅੱਜ ਕਿੰਨੇ ਦਿਨ ਹੋ ਗਏ? ਪੰਦਰਾਂ ਜਾਂ ਦਸ?
ਇਹ ਸੰਧੂ ਸਾਹਿਬ ਦਸ ਦਿਨ ਹੋ ਗਏ ਜੀ।
ਦਸ ਕੁ ਦਿਨ ਹੋ ਗਏ ਆ। ਤੇ ਇਹਦੇ ਥੱਲੇ ਰਿੰਕੂ ਵੀਰ ਕੀ ਹੁਣ ਸਥਿਤੀ ਆ ਦੁੱਧ ਦੀ ਇਸ ਵਕਤ?
ਇਹ ਸੰਧੂ ਸਾਹਿਬ ਘਰ ਵਾਲੇ ਤੇ ਭੈਣ ਭਰਾ ਆਪਣੇ ਆਂਦੇ ਪਹਿਲੇ ਸੂਏ ਗਿਆਰਾਂ ਲੀਟਰ ਦੁੱਧ ਚੋਇਆ ਏ।
ਹਾਂਜੀ
ਤੇ ਬਾਕੀ ਇਸ ਟਾਈਮ ਹਜੇ ਸੰਧੂ ਸਾਹਿਬ ਉਹ ਆਂਦੇ ਵੀ ਅਸੀਂ ਪਾਇਆ ਪੂਇਆ ਕੋਈ ਨਹੀਂ, ਸਾਡੇ ਵਿਆਹ ਵੂ ਚੱਲਣ ਦੇ ਸੀ।
ਹਾਂਜੀ,
ਤੇ ਬਾਕੀ ਇਹ ਵੀ ਇਸ ਟਾਈਮ ਇਹ ਥੱਲੇ ਅੱਠ ਤੋਂ ਨੌ ਕਿਲੋ ਦੁੱਧ ਹੈਗਾ।
ਅੱਠ ਨੌ ਅੱਠ ਨੌ,
ਤੇ ਬਾਕੀ ਇਹ ਵੀ ਦੁੱਧ ਬਾਰਾਂ ਤੇਰਾਂ ਕਿਲੋ ਦਊਗੀ, ਯਾਦ ਨਸਲ ਵਾਲੀ ਆ
ਠੀਕ ਆ। ਰਿੰਕੂ ਬਾਕੀ ਅਗਲੇ ਪਿਛਲੇ ਥਣਾਂ ਦੀ ਚੋਣ ਵਧੀਆ ਬਰਾਬਰ।
ਬਿਲਕੁਲ। ਅਗਲੇ ਪਿਛਲੇ ਸਾਲਾਂ ਦੀ ਚਵਾਈ ਪੂਰੀ ਬਰਾਬਰ।
ਠੀਕ ਆ ਜੀ,
ਤੇ ਚਲੋ ਵੱਧ ਘੱਟ ਕਿਤੇ ਡੋਕਾ ਡਾਕਾ ਰਹਿ ਗਿਆ ਵੱਖਰੀ ਗੱਲ ਨਹੀਂ, ਬਾਕੀ ਪਸਮਾ ਕੇ ਵੀ ਬਹੁਤੀ ਗੱਲ ਆਪਾਂ ਵਿਖਾ ਦਾਂਗੇ।
ਠੀਕ ਆ ਠੀਕ ਆ। ਬਾਕੀ ਦੋਸਤੋ ਚੋਣ ਚਾਣ ਇੱਕ ਸਾਰ ਆ, ਬਰਾਬਰ ਆ, ਠੀਕ ਆ ਜੀ। ਦਸ ਕੁ ਦਿਨ ਦਾ ਸਮਾਂ ਹੋ ਗਿਆ। ਮਗਰ ਕੱਟੀ ਆ, ਲਓ ਲਓ ਜੀ, ਕੱਟੀ ਪਲੀ ਪਲੀਤੀ ਆ, ਮਗਰ ਆਹ ਕੱਟੀ ਆ, ਠੀਕ ਆ ਜੀ।
ਮਗਰ ਕੱਟੀ ਵੇਖੋ ਕਿੰਨੀ ਤਗੜੀ ਕੱਟੀ ਆ।
ਅੱਖਾਂ ਦੇ ਵਿੱਚ ਜਵਾਬ ਆ, ਮੱਥੇ 'ਚ ਫੁੱਲੀ ਆ, ਇਹ ਕੱਟੀ ਆ। ਵੇਲ ਵੂਲ ਵੇਖੋ ਕੱਟੀ ਦੀ ਬਹੁਤ ਸੋਹਣੀ, ਠੀਕ ਹੈ, ਲੰਬੀ ਲੰਬੀ ਬਹੁਤ ਆ। ਲੈ ਵੀਰ ਰਿੰਕੂ ਇੱਕ ਵਾਰੀ ਤੋਰਿਆਂ ਨੂੰ ਲੰਬਾ। ਇਹ ਦੋਸਤੋ ਦਸਾਂ ਦਿਨਾਂ ਦੀ ਸੂਈ, ਦੂਜਾ ਸੂਆ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲੇ ਸੂਏ ਰਿੰਕੂ ਵੀਰਾਂ ਦਾ ਵੀ ਜਿੱਥੋਂ ਖਰੀਦੀ ਆ ਗਿਆਰਾਂ ਕਿਲੋ, ਗਿਆਰਾਂ ਜਾਂ ਗਿਆਰਾਂ ਤੋਂ ਪਲੱਸ ਦੁੱਧ ਚਵਾਉਂਦੀ ਰਹੀ ਆ। ਸਿੰਗਲ ਹੱਡੀ ਦੀ ਆ, ਠੀਕ ਆ ਜੀ। ਬਾਕੀ ਢਾਂਚਾ ਤੁਸੀਂ ਮੈਂ ਇਹਦਾ ਚੈੱਕ ਕਰ ਲਓ, ਬਿਲਕੁਲ ਚੌੜਾ ਪਿੱਠ ਪੂੜਾ, ਹਵਾਨੇ ਚੱਡੇ ਦੀ ਸਾਫ ਸੁਥਰੀ ਆ ਤੇ ਥਣ ਥੁਣ ਬਿਲਕੁਲ ਨਖੇੜ ਦੇ ਵਿੱਚ ਆ, ਕੋਈ ਜੋੜਾ ਥਣ ਨਹੀਂਗਾ, ਠੀਕ ਆ। ਆਹ ਕਰੋ ਚੈੱਕ ਜੀ।
ਬਾਕੀ ਸੰਧੂ ਸਾਹਿਬ ਚੋਣ ਬਹੁਤ ਪੋਲੀ ਆ। ਬਾਕੀ ਆਪਾਂ ਸੰਧੂ ਸਾਹਿਬ ਆਪਣਾ ਆਪਾਂ ਕਿਸੇ ਭੈਣ ਭਰਾ ਨੂੰ ਮਾੜਾ ਨਹੀਂ ਆਂਦੇ, ਪਰ ਆਪਾਂ ਆਪਣੇ ਆਪਣੇ ਸਫਾਈ ਨਹੀਂ ਆਪਾਂ ਆਪ ਦਿੰਦੇ, ਤੁਹਾਨੂੰ ਸੱਚਾਈ ਦੱਸਦੇ ਆ।
ਹਾਂਜੀ
ਜੋ ਦੁੱਧ ਹੈਗਾ ਉਹ ਦੱਸਿਆ, ਵਿਖਾਵੇ ਵਾਲਾ ਤੇ ਭਾਵੇਂ ਦਸ ਵੀ ਦੱਸ ਦਈਏ, ਗਿਆਰਾਂ ਵੀ ਦੱਸ ਦਈਏ ਤਾਂ ਵੀ ਮਨਜ਼ੂਰ ਹੁੰਦਾ।
ਹਾਂਜੀ, ਜੋ ਸੱਜਰ ਸੂਈ ਹੈ, ਚਲੋ ਕਹਿ ਨੂੰ ਤਾਂ ਵੀ ਭਾਵੇਂ ਗਿਆਰਾਂ ਲੀਟਰ ਕਹਿ ਕੇ ਵੇਚੀ ਜਾਵੇ, ਪਰ ਗੱਲ ਵੀ ਕੱਲ ਨੂੰ ਚਵਾਈਏ ਝੂਠੇ ਨਾ ਹੋਈਏ।
ਹਾਂ, ਝੂਟੇ ਇਹ ਸੰਧੂ ਸਾਹਿਬ ਬੂੰਦ ਵੀ ਨਹੀਂ ਘੱਟ ਅੱਠ ਕਿਲੋ ਤੋਂ ਹੋਊਗੀ, ਵੱਧ ਹੀ ਨਿਕਲੂਗੀ।
ਠੀਕ ਹੈ ਵੀਰੇ।
ਇਹ ਅੱਠ ਲੀਟਰ ਜਿਹਨੂੰ ਆਂਦੇ ਉਹ ਅੱਠ ਲੀਟਰ ਦੁੱਧ ਆ।
ਵੀ ਚਲੋ ਝੋਟੀ ਜ਼ਿਆਦਾ ਨਹੀਂ, ਵੀ ਦਸ ਗਿਆਰਾਂ ਸੇਰੀ ਹੈਗੀ ਹੈ, ਚਵਾ ਦੂ ਵੀ ਚੰਗੀ ਸੇਵਾ ਕਿਸੇ ਭਰਾ ਦੀ ਰਹੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਇਹ ਗੱਲਬਾਤ ਆ।
ਇਸ ਵਕਤ ਅੱਠ ਨੌ ਅੱਠ ਨੌ ਦੇ ਦਰਮਿਆਨ ਚੱਲਣ ਰਹੀ ਹੈ, ਠੀਕ ਹੈ।
ਸੰਧੂ ਸਾਹਿਬ ਜੇ ਗਿਣੀਏ ਤੇ ਅੱਠ ਤੋਂ ਦਸ ਲੀਟਰ ਦੁੱਧ ਬੜਾ ਹੁੰਦਾ, ਚਾਰ ਲੀਟਰ ਇੱਕ ਟਾਈਮ ਮੈਣਾ ਰਖਾਉਂਦਾ ਡੰਗਰ ਦਾ, ਅਜੇ ਤਾਜੀ ਸੂਈ ਹੈ।
ਬਹੁਤ ਬਹੁਤ ਜੀ। ਕਈ ਵਾਰ ਨਾ ਵੀਰੇ, ਕਈ ਵਾਰ ਬਖਾਲਾ ਆਪ ਬਾਲਟੀ 'ਚ ਚੋਕੇ ਉੱਠ ਕੇ ਤੇ ਲੱਗਦਾ ਵੀ ਗਿਆਰਾਂ ਲੀਟਰ ਹੀ ਚੋਲਿਆ, ਪਰ ਜਦੋਂ ਮਿੰਤੀ ਗਿਣਤੀ ਕਰੀਏ ਉਦੋਂ ਨੌ ਅੱਠ ਹੀ ਰਹਿ ਜਾਂਦਾ ਸੀ।
ਉਦੋਂ ਤਿੰਨ ਰਹਿ ਜਾਂਦਾ ਬਾਲਟੀ 'ਚ।
ਇਸੇ ਤਰ੍ਹਾਂ ਹੀ ਆ। ਬਾਕੀ ਰੋਬ ਰਾਬ ਝੋਟੀ ਦਾ ਪੂਰਾ, ਠੀਕ ਆ ਜੀ।
ਇਸ
ਬਾਕੀ ਬਿਊਟੀ ਪਿਆਟੀ ਬਹੁਤ ਸੋਹਣੀ ਆ। ਰਿੰਕੂ ਦੇ ਕਿੰਨੇ ਦੀ ਰਹੇ ਆਪਾਂ ਅੱਜ ਆਪਣੇ ਭੈਣ ਭਰਾਵਾਂ ਨੂੰ?
ਸੰਧੂ ਸਾਹਿਬ ਮੈਂ ਕਹਿੰਦਾ ਵੀ ਇੱਕ ਪੰਜ ਦੀ ਦੇ ਦਈਏ,
ਇੱਕ ਪੰਜ ਦੇ
ਤੇ ਬਾਕੀ ਆਪਾਂ ਭਰਾਵਾਂ ਨੂੰ ਐਡੀ ਮਹਿੰਗੀ ਨਹੀਂ ਦੇਣੀ, ਤੇ ਭਰਾਵਾਂ ਨੇ ਵੀ ਸੇਵਾ ਸੁਵਾ ਕਰਨੀ ਆ।
ਨਹੀਂ, ਜਾਇਜ਼ ਕਰਕੇ ਦਈਏ। ਹੁਣ ਲੱਖ ਲੱਖ ਨਾ ਆਪਾਂ ਕਰੀ ਚੱਲੀਏ ਸਾਰੀਆਂ, ਤਾਂ ਆਪਾਂ ਜਾਇਜ਼ ਕਰਕੇ ਦੇ ਦਈਏ।
ਚਲੋ ਫਿਰ ਪਚਾਨਵੇਂ ਦੀ ਦੇ ਦਿੰਦੇ, ਜੇ ਨਹੀਂ ਲੱਖ ਲੱਖ ਦਾ
ਮੈਂ ਪਚਾਨਵੇਂ ਚ ਫੋਰ ਕਰਦੇ ਕਰਦੇ ਛੋੜ ਚ ਆਪਾਂ ਆਉਣਗੇ ਥੱਲੇ।
ਪੰਜ ਡਾ ਦਿੰਦੇ, ਹੋਰ ਦੱਸੋ।
ਉਹ ਭਾਉ ਨੂੰ ਖੰਗੋ ਤੇ ਇੱਕੇ ਵਾਰੀ ਪੌੜੀਆਂ ਉਤਰ ਆਈਏ ਸਾਰੀਆਂ ਥੱਲੇ।
ਬਸ ਠੀਕ ਹੈ, ਇੱਕੇ ਰਾਹੀਂ ਉਂਗਲੀ ਪੌੜੀ ਤੋਂ ਸਿੱਧਾ ਥੜੀ ਤੇ ਛਾਲ ਮਾਰੀ ਆ, ਹੁਣ ਮਹਾਰਾਜ ਜੀ ਰਾਖਾ।
ਆ ਕਿੰਨੇ ਦੀ ਹੋ ਗਈ ਹੁਣ ਫਿਰ?
ਇਹ ਨੱਬੇ ਦੀ ਹੋ ਗਈ ਜੇ।
ਨੱਬੇ ਹਜ਼ਾਰ ਦੀ। ਲਓ ਵੀ ਨੱਬੇ ਹਜ਼ਾਰ ਦੀ ਵੀਰ ਰਿੰਕੂ ਦਾ ਵੀ ਝੋਟੀ ਆਪਾਂ ਦਵਾਂਗੇ। ਬਾਕੀ ਦੋਸਤੋ ਸੋਹਣੀ ਆ, ਵੇਲ ਬੂਲ ਸੋਹਣੀ ਆ, ਕੱਦ ਕੁੱਦ ਸੋਹਣਾ ਝੋਟੀ ਦਾ। ਇੱਥੇ ਆਣ ਕੇ ਕੋਈ ਭਰਾ ਵੇਖੂਗਾ, ਕੋਕਾ ਨਹੀਂ ਵੀ ਕੋਈ ਨੇੜੇ ਆ ਕੇ ਵੇਖੂਗਾ ਤਾਂ ਯਾਰ ਸਮੁੰਦਰ 'ਚ ਨਿਕਲ ਆਈ, ਮੀਡੀਅਮ ਨਿਕਲ ਆਈ, ਛੋਟੀ ਨਿਕਲ ਆਈ।
ਅੱਜ ਹੀ ਆਈ ਆਪਣੇ ਕੋਲ, ਜੇ ਦੋ ਚਾਰ ਦਿਨ ਰਹਿ ਜਾਂਦੀ ਆਪਾਂ ਦਸ ਲੀਟਰ ਦੁੱਧ ਇਸ ਲਈ ਕਰ ਦਿੰਦੇ, ਵੰਡ ਵੁੰਡ ਖਾਣ ਦੀ ਬੜੀ ਚਾਰੂ ਆ।
ਠੀਕ ਹੈ ਵੀਰੇ।
ਤੇ ਸੰਧੂ ਸਾਹਿਬ ਆਪਾਂ ਭਰਾਵਾਂ ਦਾ ਮਾਣ ਹੈ ਨਾ, ਨੱਬੇ ਹਜ਼ਾਰ ਚ ਦੋ ਹਜ਼ਾਰ ਮਾਣ ਕਰ ਦੇਣਾ, ਲਾਸਟ ਮੱਝ ਆ ਅਠਾਸੀ ਹਜ਼ਾਰ ਦੀ ਮੱਝ ਦੇ ਦਾ ਝੋਟੀ ਦੇ ਦਾਂਗੇ।
ਹਾਂ ਅਠਾਸੀ। ਚਲੋ ਜੀ, ਜਿੰਨਾ ਵੀ ਕਰ ਸਕੋ ਵੀਰੇ ਓਨਾ ਹੀ ਥੋੜਾ।
ਵੱਧ ਤੋਂ ਵੱਧ ਭਰਾਵਾਂ ਦਾ ਮਾਣ ਕਰਨਾ, ਜੇ ਆਪਣੀ ਵੀਡੀਓ ਵੇਖੇ ਵੀਰ ਆਪਣੇ ਖੁਸ਼ ਨਾ ਹੋਏ ਫਿਰ ਫਾਇਦਾ ਕੀ ਆਪਣਾ ਵੀਡੀਓ ਪਾਉਣ ਦਾ।
ਬਿਲਕੁਲ। ਲਓ ਵੀ ਅਠਾਸੀ ਹਜ਼ਾਰ ਦੀ ਕਿਸਾਨ ਵੀਰੋ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ। ਅੱਜ ਦਸਾਂ ਦਿਨਾਂ ਦੇ ਦਰਮਿਆਨ ਹੁਣ ਤੁਰੀ ਫਿਰਦੀ ਹੈ ਕਰਨ ਵਾਲੀ, ਦਸ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ। ਬਾਕੀ ਆਹ ਹਵਾਨਾ ਲੇਵਾ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾਉਣ ਡਏ ਆ, ਨਾੜ ਮਿਲਕ ਨਾੜੀ ਆ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਸੋ ਸਾਈਜ਼ ਥਣਾਂ ਦਾ, ਠੀਕ ਆ ਜੀ, ਵਿਰਲ ਵੰਡ। ਆਕੂ ਵੀਰ ਇੱਕ ਨੰਬਰ ਆਪਦੇ ਕਰਦੇ ਸਾਂਝੇ।
ਤੇ ਸੰਧੂ ਸਾਹਿਬ ਆਪਣਾ ਬਾਹਠ ਤਿੰਨ ਚੁਰਾਨਵੇਂ ਤੇ ਨੱਬੇ ਇੱਕ ਚਾਲੀ।
ਹਾਂਜੀ ਠੀਕ ਹੈ ਜੀ, ਠੀਕ ਹੈ ਵੀਰੇ। ਲਓ ਵੀ ਦੋਸਤੋ, ਸਾਨੂੰ ਵੀਰ ਰਿੰਕੂ ਪਿੰਡ ਲੋਹਕੇ ਤੋਂ, ਲੋਹਕੇ ਤੁਸੀਂ ਵਿਜ਼ਿਟ ਕਰ ਲਿਓ, ਨੇੜੇ ਪੱਟੀ ਆ, ਕੈਰੋਂ ਪਿੰਡ ਲਾਗੇ ਆ। ਤਿੰਨ ਅੱਜ ਮੱਝਾਂ ਝੋਟੀਆਂ ਤੁਹਾਨੂੰ ਦਿਖਾਈਆਂ ਨੇ, ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਭਰਾ ਚੰਗੇ ਚੰਗੇ ਪਸ਼ੂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹੂਗਾ। ਕਾਫੀ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ, ਕੋਈ ਪੰਜ ਸੱਤ ਪੰਜ ਸੱਤ ਨਗ ਜਿਹੜੇ ਮੌਜੂਦ ਹੀ ਹੁੰਦੇ ਆ ਇਸ ਕਿੱਲੇ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।